ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਸੀਂ ਆਪਣੇ ਮੁਖ ਦੇ ਵਿੱਚੋਂ ਇੱਕ ਵਾਰ ਵੀ ਵਾਹਿਗੁਰੂ ਜੀ ਦਾ ਸਿਮਰਨ ਕਰ ਲੈਂਦੇ ਹੋ, ਇਸ ਵਿਧੀ ਤੇ ਇਸ ਤਰੀਕੇ ਨਾਲ ਕਰ ਲੈਂਦੇ ਹੋ, ਤਾਂ ਵੇਖ ਲੈਣਾ ਤੁਹਾਡੀ ਕਿਸਮਤ ਸੋਨੇ ਵਾਂਗ ਚਮਕ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਇੱਕ ਵਾਰ ਇੱਕ ਨਗਰ ਦੇ ਵਿੱਚ ਇੱਕ ਰਾਜਾ ਰਾਜ ਕਰਿਆ ਕਰਦਾ ਸੀ। ਉਹਦੇ ਇਲਾਕੇ ਦੇ ਵਿੱਚ ਸਾਰੇ ਲੋਕ ਸੰਪੰਨ ਸਨ। ਉਹਨਾਂ ਦੇ ਇਲਾਕੇ ਵਿੱਚ ਕੋਈ ਵੀ ਮੰਗਤਾ ਨਹੀਂ ਸੀ। ਹਰ ਪੱਖ ਤੋਂ ਹੀ ਇਲਾਕਾ ਸੰਪੰਨ ਸੀ। ਲੋਕ ਹਸੀ ਖੁਸ਼ੀ ਆਪਣਾ ਜੀਵਨ ਬਤੀਤ ਕਰਿਆ ਕਰਦੇ ਸਨ। ਇੱਕ ਦਿਨ ਰਾਜੇ ਨੇ ਆਪਣੇ ਮੰਤਰੀ ਨੂੰ ਕਿਹਾ ਕਿ ਅੱਜ ਆਪਾਂ ਦਰਬਾਰ ਵਿੱਚ ਸਭਾ ਲਗਾਵਾਂਗੇ, ਅੱਜ ਆਪਾਂ ਬਾਗ ਦੇ ਵਿੱਚ ਸਭਾ ਲਾਵਾਂਗੇ ਤੇ ਹਰ ਕੋਈ ਉੱਥੇ ਆ ਸਕਦਾ ਹੈ ਤੇ ਆਪਣੇ ਮਸਲੇ ਦੱਸ ਕੇ ਉਸ ਦਾ ਹੱਲ ਵੀ ਕਰਵਾ ਸਕਦਾ ਹੈ। ਉਂਝ ਤਾਂ ਪਤਾ ਵੀ ਹੈ ਕਿ ਆਪਣੇ ਰਾਜ ਵਿੱਚ ਕੋਈ ਦੁਖੀ ਨਹੀਂ, ਪਰ ਜੇਕਰ ਕਿਸੇ ਨੂੰ ਕੋਈ ਮਾੜਾ ਮੋਟਾ ਵੀ ਦੁੱਖ ਹੈ ਤਾਂ ਉਸ ਦਾ ਅਸੀਂ ਹੱਲ ਕਰ ਦੇਵਾਂਗੇ। ਕਹਿੰਦੇ ਕਿ ਰਾਜੇ ਨੇ ਇਹ ਹਰ ਪਾਸੇ ਐਲਾਨ ਕਰ ਦਿੱਤਾ। ਕਹਿੰਦੇ ਅਗਲਾ ਦਿਨ ਹੋਇਆ ਤੇ ਹੁੰਮ ਹੁਮਾ ਕੇ ਸਾਰੇ ਹੀ ਉੱਥੇ ਪਹੁੰਚੇ। ਇੰਨੇ ਨੂੰ ਕੀ ਹੋਇਆ ਕਿ ਮੰਤਰੀ ਸਾਰਿਆਂ ਨੂੰ ਪੁੱਛਦਾ ਹੈ, ਤੁਹਾਨੂੰ ਕਿਸੇ ਤਰ੍ਹਾਂ ਦਾ ਕੋਈ ਦੁੱਖ ਹੈ? ਤੇ ਕੋਈ ਵੀ ਅੱਗੋਂ ਹਾਂ ਨਹੀਂ ਕਰਦਾ, ਕਿਉਂਕਿ ਸਾਰੇ ਜਾਣੇ ਸੰਪੰਨ ਸਨ। ਰਾਜਾ ਸਭ ਦੀਆਂ ਜ਼ਰੂਰਤਾਂ ਦਾ ਧਿਆਨ ਰੱਖਦਾ ਸੀ। ਇੰਨੇ ਨੂੰ ਰਾਜਾ ਵੇਖਦਾ ਹੈ ਕਿ ਉਹਨਾਂ ਦੇ ਬਾਗ ਦੇ ਕੋਲੋਂ ਇੱਕ ਫਕੀਰ ਬੰਦਾ, ਫਕੀਰ ਬਾਬਾ ਲੰਘ ਕੇ ਆ ਜਾਂਦਾ ਹੈ। ਰਾਜਾ ਉਹਦੇ ਵੱਲ ਉਂਗਲ ਕਰਕੇ ਆਖਦਾ ਹੈ ਰਾਜਾ ਉਹਦੇ ਵੱਲ ਉਂਗਲ ਕਰਕੇ ਆਖਦਾ ਹੈ, ਉਹ ਸਾਹਮਣੇ ਜਿਹੜਾ ਵਿਅਕਤੀ ਵੇਖਦੇ ਪਏ ਹੋ ਨਾ, ਇਸਨੇ ਸਾਰੀ ਉਮਰ ਡੱਕਾ ਨਹੀਂ ਤੋੜਿਆ ਹੋਣਾ, ਜਵਾਨੀ ਵੀ ਖਰਾਬ ਕੀਤੀ ਹੈ, ਇਹਦੇ ਕੱਪੜੇ ਵੀ ਪਾਟੇ ਪਏ ਹਨ, ਤਨ ਤੇ ਮੈਲੇ ਵੀ ਕੱਪੜੇ ਹਨ, ਇਹਨੇ ਆਪਣੀ ਜਵਾਨੀ ਜਿਹੜੀ ਹੈ ਉਹ ਖਰਾਬ ਕਰ ਦਿੱਤੀ ਹੈ, ਹੁਣ ਇਹਦਾ ਬੁਢਾਪਾ ਵੀ ਖਰਾਬ ਹੋ ਜਾਵੇਗਾ। ਇਹ ਮੇਰੇ ਇਲਾਕੇ ਵਿੱਚ ਕਿਉਂ ਲੰਘਦਾ ਪਿਆ ਹੈ? ਇੱਥੇ ਤਾਂ ਕੋਈ ਮੰਗਤਾ ਨਹੀਂ, ਮੇਰਾ ਇਲਾਕਾ ਤਾਂ ਸੰਪੰਨ ਹੈ, ਇਹ ਇੱਥੇ ਕਿਉਂ ਮੰਗਦਾ ਪਿਆ ਹੈ? ਮੰਤਰੀ ਨੂੰ ਕਿਹਾ, ਜਾਓ ਉਹਨੂੰ ਬੁਲਾ ਕੇ ਲੈ ਕੇ ਆਓ। ਮੰਤਰੀ ਉਹਦੇ ਕੋਲ ਗਿਆ ਤੇ ਕਿਹਾ, ਬਾਬਾ ਤੁਹਾਨੂੰ ਸਾਡੇ ਰਾਜੇ ਨੇ ਬੁਲਾਇਆ। ਕਹਿੰਦਾ ਕਿ ਮੇਰਾ ਰਾਜੇ ਨਾਲ ਕੀ ਕੰਮ, ਮੈਂ ਤਾਂ ਇੱਥੋਂ ਚੱਲਿਆ ਹਾਂ। ਉਹ ਕਹਿੰਦਾ, ਨਹੀਂ, ਤੁਹਾਨੂੰ ਰਾਜੇ ਨੇ ਬੁਲਾਇਆ ਹੈ, ਹੁਣ ਤੁਹਾਨੂੰ ਜਾਣਾ ਹੀ ਪੈਣਾ ਹੈ। ਉਹ ਉਹਦੇ ਕੋਲ ਜਾਂਦਾ ਹੈ ਤੇ ਜਾ ਕੇ ਰਾਜੇ ਨੂੰ ਸਲਾਮ ਕਰਦਾ ਹੈ। ਕਿਹਾ, ਰਾਜਾ ਦੱਸੋ ਕਿਵੇਂ ਬੁਲਾਇਆ?
ਰਾਜੇ ਨੇ ਕਿਹਾ, ਮੇਰਾ ਇਲਾਕਾ ਤਾਂ ਬੜਾ ਸੰਪੰਨ ਹੈ, ਇੱਥੇ ਕਿਸੇ ਨੂੰ ਮੰਗਣਾ ਨਹੀਂ ਪੈਂਦਾ। ਮੈਂ ਸਾਰਿਆਂ ਦੀਆਂ ਜ਼ਰੂਰਤਾਂ ਦਾ ਖਾਸ ਧਿਆਨ ਰੱਖਦਾ ਹਾਂ, ਪਰ ਤੁਸੀਂ ਮੇਰੇ ਇਲਾਕੇ ਵਿੱਚੋਂ ਲੰਘਦੇ ਪਏ ਹੋ, ਤੁਸੀਂ ਕਿਉਂ ਮੰਗਦੇ ਹੋ? ਮੇਰੇ ਰਾਜ ਵਿੱਚ ਕਿਸੇ ਨੂੰ ਮੰਗਣ ਦੀ ਜ਼ਰੂਰਤ ਹੀ ਨਹੀਂ ਪੈਂਦੀ। ਮੈਂ ਸਾਰਿਆਂ ਦੀਆਂ ਜ਼ਰੂਰਤਾਂ ਸਮੇਂ ਸਿਰ ਪੂਰੀਆਂ ਕਰ ਦਿੰਦਾ ਹਾਂ। ਤੂੰ ਫਿਰ ਕਿਉਂ ਮੰਗਦਾ ਹੈ? ਸਭ ਦੀਆਂ ਲੋੜਾਂ ਪੂਰੀਆਂ ਤਾਂ ਮੈਂ ਕਰਦਾ ਹਾਂ, ਮੈਂ ਵੀ ਅੱਗੇ ਵੀ ਕਰਦਾ ਰਹਾਂਗਾ। ਅੱਗੋਂ ਫਕੀਰ ਬਾਬਾ ਕਹਿੰਦਾ, ਵੇਖ ਰਾਜਾ, ਤੂੰ ਸਭ ਦੀਆਂ ਜ਼ਰੂਰਤਾਂ ਪੂਰੀਆਂ ਕਰਦਾ ਹੋਵੇਂਗਾ, ਪਰ ਮੇਰੀਆਂ ਜ਼ਰੂਰਤਾਂ ਉਹ ਵਾਹਿਗੁਰੂ ਹੀ ਪੂਰੀਆਂ ਕਰਦਾ ਹੈ। ਮੈਂ ਫਕੀਰ ਬੰਦਾ ਜ਼ਰੂਰ ਹਾਂ, ਪਰ ਕਦੇ ਮੈਂ ਕਿਸੇ ਦੇ ਅੱਗੇ ਹੱਥ ਨਹੀਂ ਅੱਡਿਆ। ਰਾਜੇ ਨੇ ਅੱਗੋਂ ਕਿਹਾ, ਵੇਖ, ਮੈਂ ਤੈਨੂੰ ਜ਼ਮੀਨ, ਕਿਲੇ, ਮਹਿਲ, ਸੋਨਾ ਚਾਂਦੀ ਇਹ ਸਭ ਕੁਝ ਦੇ ਦੇਵਾਂਗਾ, ਜਿਸ ਨਾਲ ਤੈਨੂੰ ਕਦੇ ਵੀ ਮੰਗਣ ਦੀ ਜ਼ਰੂਰਤ ਨਹੀਂ ਪੈਣੀ। ਉਸਨੇ ਕਿਹਾ, ਰਾਜਾ, ਮੈਨੂੰ ਕੁਝ ਨਹੀਂ ਚਾਹੀਦਾ। ਰਾਜਾ ਫਿਰ ਅੱਗੋਂ ਕਹਿੰਦਾ, ਨਹੀਂ, ਮੇਰੇ ਇਲਾਕੇ ਵਿੱਚ ਕੋਈ ਮੰਗਤਾ ਨਹੀਂ ਹੈ ਤੇ ਮੈਂ ਨਹੀਂ ਚਾਹੁੰਦਾ ਕਿ ਤੂੰ ਭੇਸ ਬਣਾ ਕੇ ਮੇਰੇ ਇਲਾਕੇ ਵਿੱਚ ਦਿਸਦਾ ਫਿਰੇ। ਤੈਨੂੰ ਕੀ ਚਾਹੀਦਾ ਹੈ? ਉਹ ਫਕੀਰ ਬਾਬੇ ਨੇ ਫਿਰ ਅੱਗੋਂ ਕਹਿ ਦਿੱਤਾ, ਮੈਨੂੰ ਕੁਝ ਨਹੀਂ ਚਾਹੀਦਾ। ਹੁਣ ਰਾਜਾ ਵਾਰ-ਵਾਰ ਉਸ ਨੂੰ ਕਹੀ ਜਾ ਰਿਹਾ ਸੀ। ਫਕੀਰ ਬਾਬਾ ਪਹਿਲਾਂ ਹੀ ਉੱਥੇ ਖੜ੍ਹਾ ਸੀ। ਉਸ ਦੇ ਹੱਥ ਵਿੱਚ ਇੱਕ ਕਣਮੰਡਲ ਤੇ ਇੱਕ ਬਾਟਾ ਹੋਇਆ ਕਰਦਾ ਸੀ। ਉਹਦੇ ਵਿੱਚ ਜੋ ਵੀ ਕੁਝ ਖਾਣ ਨੂੰ ਮਿਲਦਾ, ਉਹ ਪਰਮਾਤਮਾ ਦੀ ਰਜ਼ਾ ਵਿੱਚ ਬੈਠ ਕੇ ਛਕ ਲਿਆ ਕਰਦਾ ਸੀ। ਜਦੋਂ ਵਾਰ-ਵਾਰ ਰਾਜਾ ਕਹੀ ਜਾ ਰਿਹਾ ਸੀ ਤਾਂ ਉਸ ਫਕੀਰ ਬਾਬੇ ਨੇ ਕਿਹਾ, ਰਾਜਾ, ਦੱਸ ਤੂੰ ਮੈਨੂੰ ਕੀ ਦੇ ਸਕਦਾ ਹੈ? ਅੱਗੋਂ ਹੱਸ ਕੇ ਰਾਜਾ ਕਹਿੰਦਾ, ਮੈਂ ਇਸ ਪੂਰੇ ਇਲਾਕੇ ਦਾ ਰਾਜਾ ਹਾਂ, ਮੈਂ ਦੱਸ ਤੈਨੂੰ ਕੀ ਨਹੀਂ ਦੇ ਸਕਦਾ। ਫਕੀਰ ਬਾਬੇ ਨੇ ਅੱਗੋਂ ਕਿਹਾ, ਚੱਲ ਜੇ ਤੂੰ ਇੰਨਾ ਹੀ ਕਹਿਣਾ ਹੈ ਨਾ, ਜਿਹੜਾ ਮੇਰੇ ਹੱਥ ਵਿੱਚ ਆ ਫੜਿਆ ਹੋਇਆ ਬਾਟਾ ਹੈ, ਤੂੰ ਇਹ ਬਾਟਾ ਹੀ ਭਰ ਦੇ। ਅੱਗੋਂ ਰਾਜਾ ਹੱਸ ਕੇ ਕਹਿੰਦਾ, ਫਿਰ ਗੱਲ ਕਰ ਦਿੱਤੀ ਨਾ ਉਹੀ ਮੰਗਤਿਆਂ ਵਾਲੀ, ਮੈਂ ਤਾਂ ਤੈਨੂੰ ਬੜਾ ਕੁਝ ਦੇ ਸਕਦਾ ਹਾਂ, ਤੂੰ ਮੰਗਿਆ ਵੀ ਤੇ ਕੀ ਬਾਟਾ ਭਰ ਦਿਓ। ਰਾਜਾ ਕਹਿੰਦਾ, ਵੇਖ, ਮੈਂ ਗਲ 'ਚ ਇੰਨੇ ਸੋਨੇ ਚਾਂਦੀ ਹੀਰੇ ਜਵਾਹਰਾਤ ਪਾਏ ਹੋਏ ਨੇ, ਇਹ ਤਾਂ ਮੇਰੀ ਇੱਕ ਮਾਲਾ ਦੇ ਨਾਲ ਹੀ ਭਰ ਜਾਵੇਗਾ। ਰਾਜੇ ਦਾ ਹੰਕਾਰ ਉਹਦੇ ਸਿਰ ਚੜ੍ਹ ਕੇ ਬੋਲ ਰਿਹਾ ਸੀ। ਉਹਨੇ ਆਪਣੇ ਸਾਰੇ ਜਵਾਹਰਾਤ ਲਾਹ ਕੇ ਬਾਟੇ ਵਿੱਚ ਪਾ ਦਿੱਤੇ, ਪਰ ਉਹ ਬਾਟਾ ਅਜੇ ਵੀ ਟਸ ਤੋਂ ਮਸ ਨਾ ਹੋਇਆ। ਰਾਜੇ ਦੇ ਜਿੰਨੇ ਮੰਤਰੀ ਬੈਠੇ ਸਨ, ਸਭ ਨੂੰ ਕਿਹਾ, ਤੁਸੀਂ ਵੀ ਇਹਦੇ ਵਿੱਚ ਪਾਓ। ਉੱਥੇ ਸਾਰੀ ਜਿਹੜੀ ਪ੍ਰਜਾ ਬੈਠੀ ਹੋਈ ਸੀ ਉਹਨੂੰ ਵੀ ਕਿਹਾ, ਜੋ ਵੀ ਤੁਹਾਡੇ ਕੋਲ ਹੈ ਨਾ, ਇਸ ਬਾਟੇ ਦੇ ਵਿੱਚ ਪਾ ਦਿਓ। ਕਹਿੰਦੇ ਕਿ ਸਾਰਿਆਂ ਨੇ ਹੀ ਉਸ ਬਾਟੇ ਵਿੱਚ ਪਾ ਦਿੱਤਾ, ਪਰ ਅਜੇ ਵੀ ਉਸ ਨੂੰ ਕੁਝ ਨਾ ਹੋਇਆ। ਰਾਜੇ ਨੇ ਆਪਣੇ ਮੰਤਰੀਆਂ ਨੂੰ ਕਿਹਾ, ਆਪਣੇ ਖਜ਼ਾਨੇ ਵਿੱਚੋਂ ਇੱਕ ਵੱਡਾ ਸਾਰਾ ਘੜਾ ਭਰ ਕੇ ਲਿਆਓ, ਇਸ ਬਾਟੇ ਵਿੱਚ ਲਿਆ ਕੇ ਸੋਨੇ ਚਾਂਦੀ ਦਾ ਪਾ ਦਿਓ।
ਜਦੋਂ ਲਿਆ ਕੇ ਪਾਇਆ ਗਿਆ ਤਾਂ ਉਹ ਉਹੀ ਬਾਟੇ ਵਿੱਚ ਸਮਾਈ ਜਾ ਰਿਹਾ ਸੀ, ਭਾਵ ਕਿ ਉਸ ਵਿੱਚ ਕੁਝ ਲੱਭ ਨਹੀਂ ਸੀ ਰਿਹਾ, ਭਰ ਹੀ ਨਹੀਂ ਸੀ ਰਿਹਾ ਬਾਟਾ, ਫਿਰ ਵੀ ਕੋਈ ਅਸਰ ਨਹੀਂ ਹੋ ਰਿਹਾ ਸੀ। ਰਾਜੇ ਨੇ ਆਪਣਾ ਸਾਰਾ ਖਜ਼ਾਨਾ ਲਿਆ ਕੇ ਬਾਟੇ ਵਿੱਚ ਪਾ ਦਿੱਤਾ, ਪਰ ਬਾਟਾ ਅਜੇ ਨਾ ਭਰਿਆ। ਰਾਜੇ ਨੂੰ ਸਮਝ ਆ ਗਈ ਸੀ ਕਿ ਉਹਨੇ ਇੱਕ ਫੱਕਰ ਬੰਦੇ ਦੇ ਨਾਲ ਵਾਹ ਪਾ ਲਈ ਹੈ। ਉਹਨੂੰ ਜੋ ਫਕੀਰ ਬੰਦਾ ਹੈ ਉਹ ਰੱਬ ਦਾ ਬੰਦਾ ਲੱਗਣ ਲੱਗ ਪਿਆ ਕਿ ਜਿਵੇਂ ਉਸ ਨੂੰ ਰੱਬ ਹੀ ਮਿਲ ਗਿਆ ਹੋਵੇ। ਉਹਨੇ ਆ ਕੇ ਜਦੋਂ ਸਾਰਾ ਖਜ਼ਾਨਾ ਵੀ ਖਾਲੀ ਹੋ ਗਿਆ ਤੇ ਆ ਕੇ ਫਕੀਰ ਬਾਬੇ ਦੇ ਪੈਰੀਂ ਰਾਜੇ ਨੂੰ ਢਹਿਣਾ ਪਿਆ। ਕਹਿੰਦਾ, ਫਕੀਰ ਬਾਬਾ, ਮੈਨੂੰ ਮਾਫ਼ ਕਰ ਦਿਓ, ਮੈਨੂੰ ਨਹੀਂ ਸੀ ਪਤਾ ਤੁਸੀਂ ਪਰਮਾਤਮਾ ਦੇ ਭੇਜੇ ਹੋਏ ਹੋ। ਮੈਨੂੰ ਹਉਮੈ ਸੀ, ਹੰਕਾਰ ਸੀ ਕਿ ਮੈਂ ਸਭ ਨੂੰ ਪਾਲਦਾ ਹਾਂ, ਪਰ ਮੈਂ ਨਹੀਂ ਸੀ ਜਾਣਦਾ ਕਿ ਪਾਲਣ ਵਾਲਾ ਤਾਂ ਉਹ ਪਰਮਾਤਮਾ ਹੈ। ਜਦੋਂ ਉਹਨੇ ਇਹ ਗੱਲ ਕਹੀ ਤਾਂ ਅੱਗੋਂ ਉਹ ਫਕੀਰ ਬਾਬੇ ਨੇ ਕਿਹਾ, ਇਹ ਬਾਟਾ ਫੜ ਕੇ ਆਪਣੇ ਖਜ਼ਾਨੇ ਵਿੱਚ ਜਾ ਕੇ ਇਸ ਨੂੰ ਉਲਟਾ ਕਰ ਦੇ। ਉਹਨੇ ਜਾ ਕੇ ਉੱਦਾਂ ਹੀ ਕੀਤਾ। ਖਜ਼ਾਨੇ ਵਿੱਚ ਲੈ ਕੇ ਗਏ। ਉਹ ਜਿਹੜਾ ਖਜ਼ਾਨਾ ਸੀ ਜਾ ਕੇ ਜਦੋਂ ਢੇਰੀ ਕੀਤਾ ਤੇ ਰਾਜੇ ਦਾ ਸ਼ਾਹੀ ਖਜ਼ਾਨਾ ਦਸ ਗੁਣਾ ਵੱਧ ਗਿਆ। ਰਾਜੇ ਨੂੰ ਬੜੀ ਹੈਰਾਨੀ ਹੋਈ ਕਿ ਫਕੀਰ ਬਾਬੇ ਨੇ ਮੈਨੂੰ ਕਿਵੇਂ ਸਾਰੀਆਂ ਹੀ ਦੌਲਤਾਂ ਦੇ ਨਾਲ ਨਿਵਾਜ ਦਿੱਤਾ ਹੈ। ਫਕੀਰ ਬਾਬੇ ਨੇ ਕਿਹਾ, ਰਾਜਨ, ਮੰਗ ਹੁਣ ਤੂੰ ਕੀ ਮੰਗਣਾ ਚਾਹੁੰਦਾ ਹੈ? ਉਹ ਰਾਜਾ ਫਕੀਰ ਦੇ ਪੈਰੀਂ ਢਹਿ ਪਿਆ ਤੇ ਕਹਿੰਦਾ, ਤੁਹਾਡਾ ਹੱਥ ਜਿਹੜਾ ਹੈ ਨਾ, ਉਹੀ ਮੇਰੇ ਸਿਰ ਤੇ ਤੁਸੀਂ ਰੱਖ ਦਿਓ, ਤੁਹਾਡੀ ਮਿਹਰ ਮੇਰੇ ਤੇ ਹੋ ਜਾਵੇ, ਬਸ ਇੰਨਾ ਹੀ ਚਾਹੀਦਾ ਹੈ। ਉਹ ਜਾਣ ਗਿਆ ਸੀ ਕਿ ਜਦੋਂ ਫੱਕਰ ਬੰਦਾ ਤੇ ਪਰਮਾਤਮਾ ਦੀ ਰਸਨਾ ਇੱਕ ਹੋ ਜਾਂਦੀ ਹੈ, ਉਹਦੇ ਮੁਖ ਦੇ ਵਿੱਚੋਂ ਨਿਕਲਿਆ ਇੱਕ ਸ਼ਬਦ ਵੀ ਮਨੁੱਖ ਦੀ ਕਿਸਮਤ ਨੂੰ ਬਦਲ ਸਕਦਾ ਹੈ, ਕਿਉਂਕਿ ਜੋ ਫੱਕਰ ਬੰਦੇ ਪਰਮਾਤਮਾ ਦਾ ਨਾਮ ਲੈਂਦੇ ਹਨ, ਚੌਵੀ ਘੰਟੇ ਆਪਣੀ ਰਸਨਾ ਤੋਂ ਵਾਹਿਗੁਰੂ ਵਾਹਿਗੁਰੂ ਉਚਾਰਦੇ ਹਨ, ਤਾਂ ਸਰੀਰ ਦਾ ਰੋਮ ਰੋਮ ਵੀ ਨਾਲ ਹੀ ਵਾਹਿਗੁਰੂ ਦਾ ਜਾਪ ਕਰਨਾ ਸ਼ੁਰੂ ਕਰ ਦਿੰਦਾ ਹੈ। ਇੱਕ ਵਾਰ ਵਾਹਿਗੁਰੂ ਬੋਲਿਆ ਵੀ ਕਰੋੜਾਂ ਵਾਰ ਬਰਕਤਾਂ ਨਾਲ ਭਰ ਜਾਂਦਾ ਹੈ। ਜਦੋਂ ਸਾਡਾ ਰੋਮ ਰੋਮ ਜਪਣ ਲੱਗ ਜਾਵੇ, ਫਿਰ ਵੇਖੋ ਕਿੰਨੀ ਬਰਕਤ ਆ ਜਾਵੇਗੀ। ਇਸ ਕਰਕੇ ਤੁਸੀਂ ਵੀ ਵਾਹਿਗੁਰੂ ਵਾਹਿਗੁਰੂ ਜ਼ਰੂਰ ਜਪਿਆ ਕਰੋ, ਕਿਉਂਕਿ ਇਹਦੇ ਨਾਲ ਹੀ ਸਾਡੇ ਘਰ ਵਿੱਚ ਬਰਕਤ ਤੇ ਖੁਸ਼ੀ ਆ ਜਾਣੀ ਹੈ। ਪਰਮਾਤਮਾ ਅਕਾਲ ਪੁਰਖ ਜੀ ਤੋਂ ਹੀ ਮੰਗੋ ਜੇ ਤੁਸੀਂ ਕੁਝ ਮੰਗਣਾ ਚਾਹੁੰਦੇ ਹੋ। ਉਹਨੇ ਹੀ ਤੁਹਾਡੀਆਂ ਝੋਲੀਆਂ ਖੁਸ਼ੀਆਂ ਨਾਲ ਭਰਨੀਆਂ ਹਨ। ਜਿਸ ਘਰ ਵਿੱਚ ਗਰੀਬੀ ਹੈ, ਦੁੱਖ ਹੈ, ਪਰੇਸ਼ਾਨੀ ਹੈ, ਵਾਹਿਗੁਰੂ ਵਾਹਿਗੁਰੂ ਕਰਕੇ ਹੀ ਉਸ ਪਰਮਾਤਮਾ ਤੋਂ ਇਹਨਾਂ ਪਰੇਸ਼ਾਨੀਆਂ ਦਾ ਹੱਲ ਮੰਗੋ। ਉਸ ਪਰਮਾਤਮਾ ਨੇ ਹੀ ਤੁਹਾਡੇ ਘਰੋਂ ਵੀ ਗਰੀਬੀ ਦੂਰ ਕਰ ਦੇਣੀ ਹੈ, ਦੁੱਖ ਦੂਰ ਕਰ ਦੇਣੇ ਹਨ। ਹਰ ਤਰ੍ਹਾਂ ਦਾ ਦਲਿੱਦਰ ਤੁਹਾਡੇ ਘਰ ਵਿੱਚੋਂ ਬਾਹਰ ਸੁੱਟ ਦੇਣਾ ਹੈ, ਕਿਉਂਕਿ ਜਦੋਂ ਇੱਕ ਵਾਰ ਵਾਹਿਗੁਰੂ ਕਹਿੰਦੇ ਹਨ ਨਾ, ਕਰੋੜਾਂ ਵਾਰ ਬਰਕਤ ਸਾਡੇ ਘਰ ਵਿੱਚ ਆਉਣੀ ਸ਼ੁਰੂ ਹੋ ਜਾਂਦੀ ਹੈ। ਜਿਸ ਘਰ ਦੇ ਵਿੱਚ ਦੁੱਖ ਕਲੇਸ਼ ਹਨ, ਉਹ ਅੱਜ ਤੋਂ ਹੀ ਵਾਹਿਗੁਰੂ ਵਾਹਿਗੁਰੂ ਨਾਮ ਸਿਮਰਨ ਕਰਨਾ ਆਰੰਭ ਕਰ ਦਿਓ। ਤੁਹਾਡੇ ਘਰੋਂ ਦਿਨਾਂ ਵਿੱਚ ਹੀ ਦਲਿੱਦਰ ਤੇ ਗਰੀਬੀ ਦੂਰ ਹੋ ਜਾਵੇਗੀ।
ਜਿਸ ਕਿਸੇ ਦੇ ਘਰ ਵਿੱਚ ਵੀ ਸੰਪੰਨਤਾ ਨਹੀਂ ਹੈਗੀ, ਉਹ ਅੱਜ ਤੋਂ ਹੀ ਇਹ ਕੰਮ ਕਰਨਾ ਸ਼ੁਰੂ ਕਰ ਦਿਓ। ਇੱਕ ਮਹੀਨੇ ਬਾਅਦ ਤੁਸੀਂ ਆਪ ਕਹੋਗੇ ਕਿ ਸਾਡੇ ਘਰ ਦੀ ਕਾਇਆ ਹੀ ਪਲਟ ਹੋ ਗਈ ਹੈ। ਕਹਿੰਦੇ ਜਦੋਂ ਕੋਈ ਸੰਤ ਫਕੀਰ ਜੀ ਕਦੇ ਕਿਸੇ ਬਾਰੇ ਮਾੜਾ ਨਾ ਬੋਲੋ, ਕਿਉਂਕਿ ਸੰਤ ਫਕੀਰ ਤੇ ਪਰਮਾਤਮਾ ਦੀ ਰਸਨਾ ਇੱਕੋ ਜਿਹੀ ਹੁੰਦੀ ਹੈ। ਕਹਿੰਦੇ ਹਨ ਕਿ ਉਹ ਪਰਮਾਤਮਾ ਨੇ ਆਪਣੇ ਰੂਪ ਵਿੱਚ ਹੀ ਭੇਜੇ ਹੁੰਦੇ ਹਨ ਤੁਹਾਡਾ ਭਲਾ ਕਰਨ ਦੇ ਲਈ। ਉਹਨਾਂ ਦੀ ਕਿਸੇ ਵੀ ਗੱਲ ਜਿਹੜੀ ਕਹੀ ਹੋਈ ਹੈ, ਉਹ ਕਦੋਂ ਪੂਰੀ ਹੋ ਜਾਂਦੀ ਹੈ ਤੁਹਾਨੂੰ ਪਤਾ ਨਹੀਂ ਲੱਗੇਗਾ। ਉਹਨਾਂ ਦਾ ਸੰਤ ਫਕੀਰ ਦੇ ਨਾਲ ਤੁਸੀਂ ਕੋਈ ਵੀ ਗਿਲਾ ਸ਼ਿਕਵਾ ਨਹੀਂ ਕਰਨਾ। ਤੇ ਵੇਖ ਲਿਓ ਕਿ ਜੋ ਵੀ ਫਕੀਰ ਹੁੰਦੇ ਹਨ, ਉਹਨਾਂ ਦਾ ਕਿਹਾ ਹੋਇਆ ਤਾਂ ਕਦੇ ਪਰਮਾਤਮਾ ਵੀ ਨਹੀਂ ਮੋੜਦੇ। ਜੋ ਤੁਹਾਡੇ ਲੇਖਾਂ ਵਿੱਚ ਨਹੀਂ ਹੈ ਉਹ ਵੀ ਲਿਖ ਦੇਣਗੇ। ਇਸ ਲਈ ਸੰਤ ਫਕੀਰਾਂ ਦੀ ਜੋ ਗੱਲ ਹੁੰਦੀ ਹੈ ਉਸ ਨੂੰ ਧਿਆਨ ਨਾਲ ਸੁਣੋ, ਹਮੇਸ਼ਾ ਅਮਲ ਕਰੋ, ਸਾਧ ਸੰਗਤ ਵਿੱਚ ਬੈਠਿਆ ਕਰੋ, ਕਿਉਂਕਿ ਸੰਗਤ ਵਿੱਚ ਬੈਠਿਆਂ ਹੀ ਕੋਈ ਇੱਕ ਗੱਲ ਵੀ ਤੁਹਾਡੇ ਹਿਰਦੇ ਵਿੱਚ ਘਰ ਕਰ ਗਈ ਤਾਂ ਤੁਹਾਡੀ ਜ਼ਿੰਦਗੀ ਬਦਲਣੀ ਲਾਜ਼ਮੀ ਹੋ ਜਾਵੇਗੀ। ਪਰਮਾਤਮਾ ਦੇ ਲੜ ਲੱਗ ਜਾਓ, ਪਰਮਾਤਮਾ ਨੇ ਤੁਹਾਡੀ ਜ਼ਿੰਦਗੀ ਸੁੱਖਾਂ ਨਾਲ ਭਰ ਦੇਣੀ ਹੈ। ਗੁਰੂ ਅਮਰਦਾਸ ਜੀ ਦੇ ਸਮੇਂ ਇੱਕ ਬ੍ਰਾਹਮਣ ਹੁੰਦਾ ਸੀ, ਉਹ ਬੜੀ ਹੀ ਮੱਤ ਦਿੰਦਾ ਸੀ ਕਿ ਐਵੇਂ ਕਰੋ, ਆਹ ਕੰਮ ਕਰੋ, ਏਦਾਂ ਹੋ ਜਾਵੇਗਾ, ਤੇ ਗਿਆਨਵਾਨ ਵੀ ਬੜਾ ਸੀ। ਇੱਕ ਦਿਨ ਉਹ ਗੁਰੂ ਅਮਰਦਾਸ ਜੀ ਦੀ ਉਸਤਤ ਸੁਣਨ ਲਈ ਗਿਆ ਤੇ ਉਹਨਾਂ ਦੇ ਦਰਸ਼ਨ ਦੀਦਾਰ ਕਰਨ ਲਈ ਚਲਿਆ ਗਿਆ। ਉਹ ਇੱਕ ਦੇ ਉਹਦੇ ਮੂੰਹੋਂ ਉਹਦੀ ਪ੍ਰਸ਼ੰਸਾ ਸੁਣ ਕੇ ਉਸ ਥਾਂ ਤੇ ਜਾ ਕੇ ਦਰਸ਼ਨਾਂ ਦੇ ਲਈ ਗਿਆ। ਉੱਥੇ ਉਹਨੇ ਬਚਨ ਸੁਣੇ ਤੇ ਲੋਕਾਂ ਦੀ ਅਵਸਥਾ ਵੇਖੀ, ਕਿਵੇਂ ਲੋਕ ਬੈਠ ਕੇ ਨਾਮ ਜਪਦੇ ਹਨ ਤੇ ਸੇਵਾ ਕਰਦੇ ਹਨ। ਬੜਾ ਪ੍ਰਭਾਵਿਤ ਹੋਇਆ ਤੇ ਲੋਕਾਂ ਵਿੱਚ ਗਿਆਨ ਵੰਡਦਾ ਫਿਰਦਾ, ਪਰ ਮੈਨੂੰ ਤਾਂ ਇਹ ਗਿਆਨ ਹੀ ਨਹੀਂ ਮਿਲਿਆ ਜੋ ਗਿਆਨ ਇਹਨਾਂ ਨੂੰ ਹੈ। ਇਹਨਾਂ ਲਈ ਦੁੱਖ ਸੁੱਖ ਇੱਕ ਵਰਗਾ ਹੀ ਹੈ, ਮਾਨ ਅਪਮਾਨ ਵੀ ਇੱਕ ਵਰਗਾ ਹੈ। ਬੜੀ ਉੱਚੀ ਸ਼ਖਸੀਅਤ ਲਈ ਫਿਰਦੇ ਹਨ ਪਰਮਾਤਮਾ। ਉਹਨਾਂ ਨੇ ਉੱਥੇ ਹੀ ਰੁਕ ਗਿਆ ਤੇ ਸੇਵਾ ਕਰਨੀ ਆਰੰਭ ਕਰ ਦਿੱਤੀ। ਗੁਰੂ ਅਮਰਦਾਸ ਜੀ ਨੇ ਕਿਹਾ ਕਿ ਉਹ ਲੰਗਰਾਂ ਵਿੱਚ ਸੇਵਾ ਕਰਿਆ ਕਰ। ਉਹ ਲੰਗਰਾਂ ਵਿੱਚ ਸੇਵਾ ਕਰਿਆ ਕਰਦਾ, ਪਰ ਕਦੇ ਵੀ ਕਿਸੇ ਨੂੰ ਉਹ ਲੰਗਰ ਵਿੱਚ ਬੈਠਾ ਪਰ ਕਦੇ ਵੀ ਕਿਸੇ ਨੇ ਉਸ ਨੂੰ ਲੰਗਰ ਵਿੱਚ ਬੈਠ ਕੇ ਪ੍ਰਸ਼ਾਦਾ ਛਕਦੇ ਹੋਏ ਨਾ ਵੇਖਿਆ। ਉੱਥੇ ਨਾਮ ਜਪਣ ਲੱਗਦਾ। ਕਿਸੇ ਨੇ ਜਾ ਕੇ ਦੱਸਿਆ ਕਿ ਪਾਤਸ਼ਾਹ, ਉਹ ਜਿਹੜਾ ਬ੍ਰਾਹਮਣ ਹੈ ਲੰਗਰ ਵਿੱਚ ਬੈਠ ਕੇ ਪ੍ਰਸ਼ਾਦਾ ਨਹੀਂ ਛਕਦਾ, ਦੂਰ ਬੈਠ ਕੇ ਨਾਮ ਜਪਦਾ ਰਹਿੰਦਾ ਹੈ। ਕਹਿਣ ਲੱਗੇ, ਪਾਤਸ਼ਾਹ, ਉਹ ਉੱਚੀ ਕੁੱਲ ਅਜੇ ਵੀ ਹੰਕਾਰ ਦੇ ਵਿੱਚ ਲੱਗਦਾ ਹੈ। ਉਹਨੂੰ ਕਦੇ ਵੀ ਪੰਗਤ ਵਿੱਚ ਬੈਠ ਕੇ ਪ੍ਰਸ਼ਾਦਾ ਛਕਦਿਆਂ ਨਹੀਂ ਵੇਖਿਆ। ਆਪਣੇ ਆਪ ਨੂੰ ਉਹ ਉੱਚੀ ਜਾਤ ਦਾ ਅਜੇ ਵੀ ਸਮਝਦਾ ਹੈ, ਹੰਕਾਰੀ ਹੈ। ਗੁਰੂ ਜੀ ਨੇ ਉਹਨੂੰ ਆਪਣੇ ਕੋਲ ਸੱਦਿਆ ਤੇ ਕਿਹਾ, ਤੂੰ ਲੰਗਰ ਨਹੀਂ ਛਕਦਾ?
ਹੁਣ ਉਹਨੂੰ ਬੋਲਣ ਦਾ ਜਵਾਬ ਜਿਹੜਾ ਸੀ ਮੌਕਾ ਦਿੱਤਾ ਸੀ ਕਿ ਤੂੰ ਬੋਲ, ਜਿਹੜੇ ਭਾਵ ਵੀ ਤੇਰੇ ਅੰਦਰ ਹਨ ਤੂੰ ਸਾਰਿਆਂ ਨੂੰ ਦੱਸ ਦੇ। ਕਹਿੰਦਾ, ਪਾਤਸ਼ਾਹ, ਮੈਂ ਪ੍ਰਸ਼ਾਦਾ ਬਿਨਾਂ ਖਾਧਿਆਂ ਕਿਵੇਂ ਰਹਿ ਸਕਦਾ ਹਾਂ? ਮਨੁੱਖ ਕਦੇ ਪ੍ਰਸ਼ਾਦੇ ਬਿਨਾਂ ਰਹਿ ਸਕਦਾ ਹੈ? ਪਾਤਸ਼ਾਹ, ਮੈਂ ਇੱਥੇ ਸੇਵਾ ਕਰਨ ਲੱਗਾ ਹਾਂ, ਮੈਨੂੰ ਆਨੰਦ ਤੇ ਸੰਦੀਵੀ ਖੁਸ਼ੀ ਅਨੁਭਵ ਹੋਣ ਲੱਗੀ, ਪਰ ਉੱਚੀ ਕੁੱਲ ਦਾ ਹੰਕਾਰ ਨਹੀਂ ਸੀ, ਉਹ ਮੇਰੇ ਅੰਦਰ ਜਾ ਨਹੀਂ ਰਹੀ ਸੀ। ਇਸ ਕਰਕੇ ਮੈਂ ਬੈਠ ਕੇ ਪੰਗਤ ਵਿੱਚ ਕਿਵੇਂ ਖਾਂਦਾ? ਫਿਰ ਮੈਂ ਆਪਣੇ ਆਪ ਤੇ ਲਾਹਣਤ ਪਾਈ, ਅੱਜ ਤੱਕ ਮੇਰਾ ਹੰਕਾਰ ਨਹੀਂ ਗਿਆ, ਜੇ ਐਵੇਂ ਹੀ ਰਿਹਾ ਫਿਰ ਤਾਂ ਮੈਂ ਖਾਲੀ ਹੀ ਰਹਿ ਜਾਵਾਂਗਾ। ਪਰਮਾਤਮਾ, ਮੈਂ ਮੈਂ ਆਪਣੇ ਆਪ ਨੂੰ ਸਮਝਾਇਆ, ਮੈਂ ਇੱਕ ਜੁਗਤ ਕੱਢੀ, ਜੋ ਵੀ ਇਹ ਪੰਗਤ 'ਚ ਬੈਠ ਕੇ ਲੋਕ ਪ੍ਰਸ਼ਾਦਾ ਛਕਦੇ ਹਨ, ਇਹਨਾਂ ਸਭ ਦੀ ਥਾਲੀ ਵਿੱਚ ਜਿਹੜਾ ਜੂਠ ਰਹਿ ਜਾਂਦੀ ਹੈ, ਜਿਹੜਾ ਰੁੱਖਾ ਮਿੱਸਾ ਭੋਜਨ ਰਹਿ ਜਾਂਦਾ ਹੈ, ਮੈਂ ਉਸ ਨੂੰ ਖਾ ਕੇ ਆਪਣੇ ਮਨ ਦਾ ਹੰਕਾਰ ਦੂਰ ਕਰਨਾ ਚਾਹੁੰਦਾ ਹਾਂ, ਤਾਂ ਕਿ ਮੇਰੇ ਮਨ ਵਿੱਚ ਨਿਮਰਤਾ ਆ ਜਾਵੇ। ਮੈਂ ਇੱਦਾਂ ਹੀ ਖਾਣਾ ਰੋਜ਼ ਖਾਂਦਾ ਹਾਂ ਤਾਂ ਕਿ ਮੇਰੇ ਅੰਦਰ ਜਿਹੜਾ ਹੰਕਾਰ ਹੈ ਉਹ ਖਤਮ ਹੋ ਜਾਵੇ। ਸੋ ਸਾਧ ਸੰਗਤ ਜੀ, ਪਰਮਾਤਮਾ ਜੀ ਨੇ ਉਹਨਾਂ ਨੂੰ ਕਿਹਾ ਕਿ ਮੈਂ ਤੁਹਾਡੇ ਤੋਂ ਪ੍ਰਸੰਨ ਹੋ ਚੁੱਕਿਆ ਹਾਂ, ਤੁਸੀਂ ਵਾਹਿਗੁਰੂ ਦਾ ਨਾਮ ਜਪਣਾ ਸ਼ੁਰੂ ਕਰ ਦਿਓ, ਵੇਖ ਲੈਣਾ ਤੁਹਾਡੇ ਮਨ ਦੇ ਅੰਦਰੋਂ ਹੰਕਾਰ ਸਭ ਕੁਝ ਦੂਰ ਹੋ ਜਾਵੇਗਾ। ਉਸਨੇ ਇੱਦਾਂ ਹੀ ਕੀਤਾ, ਵਾਹਿਗੁਰੂ ਵਾਹਿਗੁਰੂ ਜਪਣਾ ਸ਼ੁਰੂ ਕਰ ਦਿੱਤਾ। ਉਹਨੂੰ ਪਤਾ ਹੀ ਨਾ ਲੱਗਿਆ ਕਿ ਉਹਦੇ ਅੰਦਰੋਂ ਹੰਕਾਰ ਕਿਵੇਂ ਦੂਰ ਹੋ ਗਿਆ ਤੇ ਉਹ ਪਰਮਾਤਮਾ ਦੇ ਲੜ ਕਿਵੇਂ ਲੱਗ ਗਿਆ। ਸੋ ਸਾਧ ਸੰਗਤ ਜੀ, ਭਾਵੇਂ ਇੱਕ ਵਾਰ ਹੀ ਦਿਨ ਦੇ ਵਿੱਚ ਵਾਹਿਗੁਰੂ ਜੀ ਦੇ ਨਾਮ ਦਾ ਸਿਮਰਨ ਕਰ ਲਓ, ਤੁਹਾਡੇ ਮਨ ਦੀਆਂ ਮਨੋਕਾਮਨਾਵਾਂ ਪੂਰੀਆਂ ਹੋ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।